ਬਲੱਡ ਜਿਸ ਨੂੰ ਦਾ ਕੈਂਪ ਲਗਾਏਗਾ ਕਿ ਇਹਦੇ ਵਿੱਚ ਬਲੱਡ ਦੀ ਕਿਉਂ ਹੋ ਰਹੀ ਹੈ ਆ ਇਹ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਜਿਹੜਾ ਹੈਗਾ ਵਰਲਡ ਡੋਨੇਟ ਡੇ ਮਨਾਇਆ ਜਾ ਰਿਹਾ ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਹੈਗਾ ਸੀ ਵਰਲਡ ਡੋਨੇਟ ਡੇ ਕਿਉਂਕਿ ਹਲੇ ਸਾਲ ਨਹੀਂ ਆ ਸਾਨੂੰ ਬਲੱਡ ਸੈਂਟਰ ਸ਼ੁਰੂ ਕੀਤੇ ਆ ਤੇ ਇਸ ਦੇ ਵਿੱਚ ਮੇਰੇ ਸਾਰੇ ਸੰਸਥਾ ਵਾਲੇ ਭਰਾ ਸਾਰਿਆਂ ਨੇ ਸਾਥ ਦਿੱਤਾ ਚੀਫ ਗੈਸਟ ਜਿਹੜੇ ਹੈਗੇ ਸੀ ਆਪਣੇ ਵੱਡੇ ਵੀਰ ਅਸ਼wini ਪੱਪੂ ਜੀ ਆਏ ਸੀ ਅਸ਼wini ਕੁਮਾਰ ਪੱਪੂ ਜੀ ਜਿੰਨਾਂ ਦਾ ਸੰਯੋਗ ਹਰ ਵੇਲੇ ਸਾਡੇ ਨਾਲ ਰਹਿੰਦਾ ਤੇ ਯੂਥ ਉਹਨਾਂ ਦੀ ਅੱਧੀ ਆਵਾਜ਼ ਤੇ ਤੁਰਦਾ ਦੂਸਰੀ ਗੱਲ ਕੀ ਜਿਵੇਂ ਆਪਣੀਆਂ ਸੰਸਥਾਵਾਂ ਕੇਸ਼ੋ ਕੋਲੀ ਜੀ ਡਾਕਟਰ ਰੋਹਨ ਮਹਿਰਾ ਜੀ ਹਿਊਮਨ ਰਾਈਟਸ ਮੌਨਟੂ ਜੀ ਅਮਨਦੀਪ ਚਾਹਵੜਾ ਜੀ ਡਾਬਰ ਭਾਈ ਇਹ ਸਾਰੇ ਆਏ ਸੀ ਵਿਕਰਾਂਤ अरोड़ा ਜੀ ਤੇ ਇਹਨਾਂ ਦਾ ਸੰਯੋਗ ਹੈ ਸਰ ਬਲੱਡ ਡੋਨੇਸ਼ਨ ਜਿਹੜਾ ਉਹ ਜਦੋਂ ਕਰਨਾ ਹੁੰਦਾ ਕਿਹੜੀਆਂ ਗੜੀਆਂ ਜੜੀਆਂ ਨੇ ਖਾਸ ਗੱਲਾਂ ਦਾ ਧਿਆਨ ਜ਼ਰੂਰੀ ਰੱਖਣਾ ਜਿਹੜਾ ਜਿਹੜਾ ਡੋਨਰ ਹੈ ਆਪਾ ਜੀ ਪਹਿਲੇ ਉਹਨਾਂ ਨੂੰ ਦੱਸੀਦਾ ਵਾ ਕਿ ਇੱਕ ਤੇ ਪਹਿਲੇ ਕੋਈ ਵੈਕਸੀਨ ਨਾ ਹੋਈ ਹੋਵੇ 6 ਮਹੀਨੇ ਦੇ ਅੰਦਰ ਅੰਦਰ ਦੂਸਰਾ ਕੋਈ ਜਿਵੇਂ ਟੈਟੂ ਨਾ ਬਣਵਾਇਆ ਹੋਏ ਕੋਈ ਟੀਵੀ ਦੀ ਹਿਸਟਰੀ ਨਾ ਹੋਵੇ ਸ਼ੂਗਰ ਜੇ ਹੈਗੀ ਤਾਂ ਇਨਸੂਲਿਨ ਨਾਲ ਲੈਂਦਾ ਹੋਏ ਆ ਸਾਰੀ ਚੀਜ਼ਾਂ ਤੋਂ ਅਵੇਅਰ ਕਰਕੇ ਪੁੱਛ ਕੇ ਸਾਰਾ ਫੇਰ ਉਹਨਾਂ ਦਾ ਬਲੱਡ ਲਈ ਠੀਕ ਆ ਕਿ ਕਿੰਨੇ ਕਿ ਜੁਨੇਟ ਕਰ ਦਿੱਤੀ ਜੀ ਤਾਂ ਇਹ ਹੁਣ ਤੱਕ ਚੱਲੀ ਜਾ ਰਿਹਾ ਜਾਨਕੀ 25 ਤੋਂ ਉੱਪਰ ਹਲੇ ਸ਼ੁਰੂ ਹੋਇਆ ਆ ਪਰ ਸੋ ਤਾਂ ਆਪਣਾ ਕੋਣ ਜਾਣਾ ਕਿਉਂਕਿ ਜਿੰਨਾ ਫੋਨ ਆ ਰਹੇ ਤੁਹਾਡੇ ਵਰਗੇ ਭਰਾਵਾਂ ਦਾ ਜਿੰਨਾ ਸਾਥ ਮਿਲ ਰਿਹਾ ਆ ਆਪਣੇ ਜਿੰਨੇ ਵੀਰ ਆਏ ਹੋਏ ਆ ਯਾਨੀ ਕਿ ਸਾਨੂੰ 100 ਤੋਂ ਪਲੱਸ ਦੀ ਉਮੀਦ ਹੈਗੀ ਆ ਡਾਕਟਰ ਸਾਹਿਬ ਨੌਜਵਾਨ ਅਕਸਰ ਨਹੀਂ ਬਲੱਡ ਦੇਣ ਲੱਗੇ ਕੋਈ ਖਬਰ ਆਦੇ ਨਹੀਂ ਕਿ ਸਾਨੂੰ ਬੀਕਨੋ ਸਾਈਕਲ ਲਾਈਨ ਦਾ ਵੀ ਕੋਈ ਚੱਲ ਰਿਹਾ ਭਾਈ ਵੇਖੋ ਕਈਆਂ ਦੇ ਮਨ 'ਚ ਡਰ ਹੁੰਦਾ ਪਰ ਜਿਹੜਾ ਹੈਗਾ ਇਹ ਬਲੱਡ ਦੇਣਾ ਕਈ ਬਿਮਾਰੀਆਂ ਦਾ ਖਾਤਮਾ ਕਰਨਾ ਹੈ ਜੇ ਇੱਕ ਸਰੀਰ 'ਚ ਨਵੇਂ ਸੈੱਲ ਬਣਨੇ ਤੁਹਾਡੀ ਨਿੱਕੀ ਮੋਟੀ ਖਾਂਸੀ ਬੁਖਾਰ ਨੂੰ ਲੜਨ ਦੀ ਵੈਸੇ ਹੀ ਉਹ ਜਿਹੜੀ ਹੈਗੀ ਉਹਨੂੰ ਪਾਵਰ ਮਿਲ ਜਾਂਦੀ ਹੈ ਤੇ ਬਲੱਡ ਕਿੰਨੇ ਚਿਰ ਤੱਕ ਪੂਰਾ ਹੋ ਜਾਂਦਾ ਜੀ ਕਿਹੜਾ ਪੈਸੇ ਜੀ ਦੇ ਕੇ 24 ਆਵਰ 'ਚ ਹੋ ਜਾਂਦਾ ਪਰ ਜਦੋਂ ਡੋਨੇਟ ਕਰਨਾ ਹੈ ਦੂਸਰੀ ਵੀ ਉਹ ਆਫਟਰ 3 ਮਨთੀ ਹੁੰਦਾ ਨੌਜਵਾਨ ਪੀੜਦਾ ਜੀ ਤੁਹਾਨੂੰ ਪਤਾ ਸਾਰੇ ਪੰਜਾਬ 'ਚ ਇੱਕੀ ਗੱਲ ਆ ਕਿ ਨਸ਼ਾ ਛੱਡ ਦੇ ਨਸ਼ਾ ਛੱਡਣ ਫਿਜ਼ੀਕਲ ਐਕਟੀਵਿਟੀ ਕਰਨ ਤੇ ਜਿਹੜਾ ਹੈਗਾ ਵਾ ਕਿਸੇ ਗਰੀਬ ਜ਼ਰੂਰਤਮੰਦ ਦੀ ਸਹਾਇਤਾ ਕਰਨ ਕਿੰਨੇ ਵੇ ਤੱਕ ਕੈਂਪ ਲੱਗ ਰਿਹਾ ਹੈ ਪਾਜੀ ਆਪਾਂ ਤੇ ਟਾਈਮ ਰੱਖਿਆ 9 ਤੋਂ 5 ਪਰ ਦੇਖੋ ਜੇ ਚੱਲਦਾ ਰਿਹਾ ਤੇ ਅਸੀਂ ਰਾਤ ਤੱਕ ਬੈਠੇ ਜੇ ਭਰਾ ਸਾਡੇ ਇੰਨੇ ਸਾਥ ਦੇਣ ਨੇ ਤੇ ਆਪਾਂ ਨੂੰ ਕੀ ਕੈਂਪ ਤੋਂ ਇਲਾਵਾ ਵੀ ਡੋਨਰ ਜਿਹੜਾ ਇੱਥੇ ਆ ਕੇ ਹਾਂਜੀ ਹਾਂਜੀ ਜੀ ਬਿਲਕੁਲ ਕੈਂਪ ਤੋਂ ਇਲਾਵਾ ਵੀ ਆਉਂਦੇ ਆ ਵੀਰ ਭਰਾ ਆਪਣੇ ਜਿਹੜੇ ਡੋਨੇਟ ਕਰਨ ਆ ਜਾਂਦੇ ਜਦੋਂ ਕਿਸੇ ਲੋੜੇ ਆਪਾਂ ਇੱਕ ਅੰਮ੍ਰਿਤ ਬਲੱਡ ਸੈਂਟਰ ਆਪਾਂ ਬਿਨਾਂ ਡੋਨਰ ਤੋਂ ਹੀ ਬਲੱਡ ਇਸ਼ੂ ਕਰ ਦਿੰਨੇ ਆ ਜੇ ਇਹਦੇ ਕੋਈ ਲਿਆ ਹੋਵੇ ਤੇ ਵੈਲੈਂਡ ਗੁੱਡ ਜੇ ਨਾ ਲਿਆ ਹੋਵੇ ਤੇ ਫਿਰ ਆਪਾਂ ਉਸ ਤਰ੍ਹਾਂ ਇਸ਼ੂ ਕਰ ਦਿੰਦੇ ਮੇਰਾ ਨਾਮ ਮੋਨਟੂ ਚਾਵਲਾ ਜੀ ਇਹ ਅਸੀਂ ਡਿਫੈਂਸ ਆਫ ਪੀਪਲ ਰਾਈਟਸ ਦੇ ਨਾਮ ਦੀ ਇੱਕ ਸੁਸਾਇਟੀ ਚਲਾਉਂਦੇ ਆ ਤੇ ਡਾਕਟਰ ਸਾਹਿਬ ਵੀ ਸਾਡੇ ਨਾਲ ਕਾਫੀ ਸਹਿਯੋਗ ਕਰਦੇ ਨੇ ਸਾਡੀ ਸੁਸਾਇਟੀ ਵੱਲੋਂ ਵੀ ਬਲੱਡ ਦੇ ਜਿਹੜੇ ਕੈਂਪਸਰ ਸਮੇਂ-ਸਮੇਂ 'ਤੇ ਰੋਗ ਅਰਗੇਨਾਈਜ਼ ਕੀਤੇ ਜਾਂਦੇ ਨੇ ਤੇ ਡਾਕਟਰ ਸਾਹਿਬ ਦਾ ਬਹੁਤ ਸਹਿਯੋਗ ਹੈ ਅਸੀਂ ਸਾਡੇ ਕੋਲ ਜਿਹੜੇ ਵੀ ਕੋਈ ਬਲੱਡ ਦੇ ਕੋਈ ਰਿਲੇਟਿਡ ਕੋਈ ਆਂਦਾ ਕੇਸ ਅਸੀਂ ਡਾਕਟਰਾਂ ਕੋਲ ਭੇਜਦੇ ਹਾਂ ਔਰ ਸਾਨੂੰ ਵਿਦਆਊਟ ਡੋਨਰ ਡਾਕਟਰ ਸਾਹਿਬ ਜਿਹੜਾ ਅੱਧੀ ਰਾਤੀ ਵੀ ਬਲੱਡ ਜਿਹੜਾ ਉਹ ਪ੍ਰੋਵਾਈਡ ਕਰਵਾਉਂਦੇ ਨੇ ਤੇ ਅੱਜ ਜਿਹੜਾ ਅੰਮ੍ਰਿਤ ਬਲੱਡ ਸੈਂਟਰ ਵੱਲੋਂ ਇੱਥੇ ਇਹ ਬਲੱਡ ਡੋਨਰ ਡੇ ਨੂੰ ਕੁਸ਼ਰਮਾ ਮੈਂ ਅੱਜ ਜਿੱਦਾਂ ਪੂਰਾ ਵਿਸ਼ਵ ਜਿੱਥੇ ਵਰਲਡ ਬਲੱਡ ਬੈਂਕ ਡੇ ਮਨਾ ਰਿਹਾ ਵੈ ਉੱਥੇ ਹੀ ਸਾਡੇ ਅੱਜ ਅੰਮ੍ਰਿਤਸਰ ਗੁਰੂ ਰੀ ਨਗਰੀ ਚ ਜਿਹੜੇ ਕੀ ਹਮੇਸ਼ਾ ਹੀ ਜਿੱਤੇ ਸਮਾਜ ਦੇ ਕੰਮ ਕਰਦੇ ਨੇ ਉਤੇ ਹੀ ਜਿੰਨੂੰ ਕਿਹਾ ਜਾਂਦਾ ਖੂਨਦਾਨ ਮਹਾਦਾਨ ਡਾਕਟਰ ਚੇਤਨ ਜੀ ਉਹਨਾਂ ਦੇ ਨਾਲ ਉਹਨਾਂ ਦੇ ਡਾਕਟਰ ਸਰਵਜਿੰਦਰ ਸਿੰਘ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਅੱਜ ਅੰਮ੍ਰਿਤ ਸੈਂਟਰ ਬੈਂਕ ਕੋਲੋਂ ਇਹ ਕੈਂਪ ਲਗਾਇਆ ਗਿਆ ਵੈ ਜਿੰਦੇ ਵਿੱਚ ਮੁੱਖੇ ਜਿਹੜੇ ਚੀਫ ਗੈਸਟ ਸੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪਪੂ ਜੀ ਨੇ ਰੀਵਨ ਕੱਟ ਕੇ ਇਸ ਬਲੱਡ ਕੈਂਪ ਦੀ ਸ਼ੁਰੂਆਤ ਕੀਤੀ ਹੈ ਜਿਹੜਾ ਸਮਾਜ ਜਿਹੜਾ ਵੀ ਅੱਜ ਤੁਹਾਨੂੰ ਪਤਾ ਵੈ ਕਿ ਜਿੱਦਾਂ ਖਾਸ ਤੌਰ ਤੇ ਯੂਥ ਅੱਜ ਨਸ਼ਿਆਂ ਵੱਲ ਜਾ ਰਿਹਾ ਵੈ ਮੈਂ ਸਮਝਦਾ ਮਾਂ ਕਿ ਡਾਕਟਰ ਚੇਤਨ ਜੀ ਉਹਨਾਂ ਦੀ ਟੀਮ ਸਾਰੀ ਵਧਾਈ ਦੇ ਪਾਤਰ ਹੈ ਜਿਹੜੇ ਕਿ ਇੱਕ ਗੁਰੂ ਦੀ ਨਗਰੀ ਤੋਂ ਮੈਸੇਜ ਦੇ ਰਹੇ ਨੇ ਕਿ ਸਾਨੂੰ ਚੰਗੇ ਕੰਮਾਂ 'ਲ ਧਿਆਨ ਦੇਣਾ ਚਾਹੀਦਾ ਹੈ ਸਾਨੂੰ ਸਮਾਜ ਦੇ ਹਰ ਵਰਗ ਤੋਂ ਚੰਗੇ ਕੰਮਾਂ 'ਲ ਧਿਆਨ ਦੇਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਦੱਸ ਕੇ ਗਏ ਨੇ ਕਿ ਖਾਸ ਤੌਰ ਤੇ ਅੰਮ੍ਰਿਤਸਰ ਗੁਰੂ ਨਗਰੀ ਤੋਂ ਦਹੀਂ ਖਾਣਾ ਚਾਹੀਦਾ ਸਾਨੂੰ ਸਾਨੂੰ ਚੰਗੀਆਂ ਚੀਜ਼ਾਂ ਹਰੀਆਂ ਚੀਜ਼ਾਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨਾ ਕਿ ਨਸ਼ੇ ਵਾਲ ਜਣਾ ਚਾਹੀਦਾ ਅੱਜ ਦੇ ਦਿਨ ਤੇ ਮੈਂ ਡਾਕਟਰ ਸਾਹਿਬ ਨੂੰ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਣਾ ਵਾ ਤੇ ਉਮੀਦ ਵੀ ਕਰਦਾ ਵਾਂ ਕਿ ਇਹੋ ਵੀ ਇਦਾਂ ਹੀ ਸਮਾਜ ਦੇ ਕੰਮ ਕਰਦੇ ਰਹਿਣਗੇ ਧੰਨਵਾਦ ਹਾਂਜੀ ਮੈਂ ਕੇਸ਼ਵ ਗੋਲੀ ਅੱਜ ਵਰਲਡ ਬਲੱਡ ਡੋਨਰ ਡੇ ਦੇ ਓਕੇਜਨ ਦੇ ਉੱਤੇ ਡਾਕਟਰ ਚੇਤਨ ਸ਼ਰਮਾ ਜੀ ਵੱਲੋਂ ਉਹਨਾਂ ਦੀ ਜਿਹੜੀ ਸੰਸਥਾ ਵਾ ਅੰਮ੍ਰਿਤ ਬਲੱਡ ਸੈਂਟਰ ਉਹਦੇ ਵਿਖੇ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਜਿਹਦੇ ਵਿੱਚ ਵੱਖ-ਵੱਖ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਅੰਮ੍ਰਿਤਸਰ ਦੀਆਂ ਉਹਨਾਂ ਦੇ ਸਾਰੇ ਜਿਹੜੇ ਵਲੰਟੀਅਰ ਨੇ ਇੱਥੇ ਪਹੁੰਚੇ ਨੇ 100-100 ਦੇ ਕਰੀਬ ਜਿਹੜਾ ਅੱਜ ਬਲੱਡ ਵੀ ਜਿਹੜਾ ਯੂਨਿਟ ਕਲੈਕਟ ਕੀਤਾ ਗਿਆ ਔਰ ਬੜਾ ਅੱਛਾ ਉਪਰਾਲਾ ਹੈ ਡਾਕਟਰ ਚੇਤਨ ਆਲਰੇਡੀ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਹੈਲਥ ਵਿੰਗ ਪੰਜਾਬ ਦੀ ਜ਼ਿੰਮੇਵਾਰੀ ਤੇ ਕੰਮ ਕਰ ਰਹੇ ਨੇ ਔਰ ਪੂਰੇ ਪੰਜਾਬ ਤੋਂ ਉਹਨਾਂ ਦੇ ਨਾਲ ਸਟੂਡੈਂਟਸ ਵੀ ਜੁੜੇ ਹੋਏ ਨੇ ਸਾਡੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਦੀ ਸੀਚੇਵਾਲ ਉਹ ਵੀ ਸਾਡੀ ਔਰ ਪਹਿਲ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਵਾ ਹਮੇਸ਼ਾ ਨੀਡੀ ਪਰਸਨ ਦੀ ਜਿਹੜੀ ਹੈਲਪ ਕੀਤੀ ਜਾਂਦੀ ਹੈ ਔਰ ਅਸੀਂ ਵਿਸ਼ਵਾਸ ਦਿਵਾਨੇ ਆ ਡਾਕਟਰ ਚੇਤਨ ਸ਼ਰਮਾ ਜੀ ਨੂੰ ਕਿ ਸਾਰੀਆਂ ਸੰਸਥਾਵਾਂ ਜਿਹੜਾ ਉਹਨਾਂ ਦੇ ਨਾਲ ਹਮੇਸ਼ਾ ਕੋਆਪਰੇਟ ਕਰਨਗੀਆਂ ਔਰ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਵੀ ਕਿਸੇ ਲੋੜਵੰਦ ਵੀਰ ਨੂੰ ਲੋੜ ਪੈਂਦੀ ਆ ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਆ